ਆ ਜੀ ਮੁੰਡਾ ਵਿਆਹੁਣਾ, ਦੇਖ ਲਓ ਤੁਸੀਂ ਆਪ। ਇੱਕ ਲੈਣੀ ਅਸੀਂ ਥਾਰ, ਵੀਹ ਤੋਲੇ ਸੋਨਾ, ਕੁੜੀ ਲੈਣੀ ਆ ਪੂਰੀ ਸੋਹਣੀ ਸੁਨੱਖੀ ਤੇ ਵਿਆਹ ਲੈਣਾ ਅਸੀਂ ਲੁਧਿਆਣੇ ਪੂਰੇ ਤਕੜੇ ਮੈਰਿਜ ਪੈਲਸ। ਆ ਜੀ ਮੁੰਡਾ ਵਿਆਹੁਣਾ ਅਸੀਂ, ਇੱਕ ਲੈਣੀ ਆ ਬਰੀਜਾ, ਪੰਜ ਤੋਲੇ ਸੋਨਾ, ਕੁੜੀ ਹੋਵੇ ਸੋਹਣੀ ਸੁਨੱਖੀ ਥੋੜੀ ਜੀ। ਵਿਆਹ ਲੈਣਾ ਸੀ ਕੋਈ ਮਾੜੇ ਮੋਟੇ ਮੈਰਿਜ ਪੈਲਸ ਚ ਕਰ ਦਿਓ ਜਿਵੇਂ ਅਗਲੇ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੂੰ ਜੀ ਇੱਕ ਬੇਨਤੀ ਆ, ਆ ਅਸੀਂ ਮੁੰਡਾ ਵਿਆਹੁਣਾ, ਇੱਕ ਨੈਨੋ ਗੱਡੀ, ਇੱਕ ਕੁੜੀ ਹੋਵੇ ਤੁਰਦੀ ਫਿਰਦੀ ਹੋਵੇ। ਬਾਕੀ ਜੋ ਤੁਸੀਂ ਦੇਣਾ ਆਪਦੀ ਕੁੜੀ ਨੂੰ ਦੇਣਾ, ਸਾਡੀ ਕੋਈ ਮੰਗ ਨਹੀਂ। ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਬੇਨਤੀ ਹੈ ਜੀ, ਮਿੰਨਤ ਵਾਲੀ ਗੱਲ ਆ, ਆਹ ਮੁੰਡੇ ਦਾ ਕੋਈ ਹੱਲ ਕਰ, ਇਹਨੂੰ ਵਿਆਹੁਣਾ ਜੀ ਅਸੀਂ। ਚਾਹੇ ਛੱਡੀ ਹੋਵੇ, ਕੱਢੀ ਹੋਵੇ, ਲੰਗੜੀ ਹੋਵੇ, ਕਾਣੀ ਹੋਵੇ, ਪਰ ਇਹਦਾ ਫਾਹਾ ਵੱਢਣਾ। ਮਿੰਨਤ ਵਾਲੀ ਗੱਲ ਆ, ਜਿਹਦੇ ਲਈ ਕੋਈ ਹੋਇਆ ਨਾ ਰਿਸ਼ਤਾ ਸਾਨੂੰ ਦੱਸਿਓ।